ਆਪਾਂ ਦੇਖਦੇ ਹਾਂ ਵੀ ਜਿਹੜੀ ਸਮਾਜ 'ਚ ਆਰਥਿਕ, ਸਮਾਜਿਕ ਜਾਂ ਫਿਰ ਸਰੀਰਕ ਤਿੰਨ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ। ਜਿਹੜੀਆਂ ਬਾਕੀ ਕੈਟਾਗਰੀ ਨੂੰ, ਕਿਸੇ ਨੂੰ ਸਮਾਜਿਕ ਹੋਏਗੀ, ਕਿਸੇ ਨੂੰ ਆਰਥਿਕ ਹੋਏਗੀ, ਸਾਨੂੰ ਤਿੰਨੇ ਤਰ੍ਹਾਂ ਦੀਆਂ ਪ੍ਰੋਬਲਮਸ ਹੈ। ਅਤੇ ਅਸੀਂ ਸਵੇਰ ਤੋਂ ਸ਼ਾਮ ਤੱਕ ਇਹੀ ਲੜਾਈ, ਮਤਲਬ ਕਿ ਸਾਰਾ ਸੰਘਰਸ਼ ਚੱਲਦਾ ਰਹਿੰਦਾ ਵੀ ਉਤਰਨਾ, ਚੜ੍ਹਨਾ, ਕਿਤੇ ਰੈਂਪ ਨਹੀਂ ਹੈ, ਕਿਤੇ ਉੱਪਰਲੀ ਮੰਜ਼ਿਲ 'ਤੇ ਜਾਣਾ। ਅਤੇ ਲੋਕਾਂ ਵਾਸਤੇ ਤਾਂ ਬੜਾ ਵੀ ਇੰਜੋਏਬਲ ਲਾਈਫ ਹੈ, ਪਰ ਸਾਡੀ ਸਾਰੀ ਉਮਰ ਸੰਘਰਸ਼ ਵਾਲੀ ਹੈ ਅਤੇ ਸੰਘਰਸ਼ ਮੁੱਕੇਗਾ ਵੀ ਸਾਡਾ ਕਬਰਾਂ 'ਚ ਜਾ ਕੇ ਮੁੱਕੇਗਾ। ਸਾਡਾ ਸੰਘਰਸ਼ ਪਹਿਲਾਂ ਖਤਮ ਨਹੀਂ ਹੋ ਸਕਦਾ ਕਿਸੇ ਵੀ ਹਾਲਤ 'ਚ, ਕਿਉਂਕਿ ਕਿਉਂਕਿ ਇਹ ਸਰਕਾਰਾਂ, ਦਰਅਸਲ ਆਪਾਂ ਨੂੰ ਸਰਕਾਰਾਂ ਨੂੰ ਅੰਗਹੀਣ ਕਹਿਣਾ ਚਾਹੀਦਾ, ਜਿਹੜੀਆਂ ਸਰਕਾਰਾਂ ਸਾਡੇ ਵੱਲ ਦੇਖਦੀਆਂ ਨਹੀਂ।
ਕਿਉਂ ਤੁਹਾਡੀ ਸਾਰੀ ਉਮੀਦ?
ਮਤਲਬ ਜਿਹੜਾ ਬੰਦਾ ਨਾ ਦੇਖੇ ਕਿਸੇ ਵੱਲ। ਹੁਣ ਅਸੀਂ ਇੱਥੇ ਦੇਖੋ, ਤੁਹਾਡੇ ਸਟੂਡੀਓ 'ਚ ਸਾਰੇ ਬੰਦੇ ਬੈਠੇ ਆ, ਕੋਈ ਹੋਰ ਬੰਦਾ ਕਿ ਆਪਾਂ ਨੂੰ ਇਹ ਦਿਖਦਾ ਵੀ ਫਲਾਣਾ ਬੰਦਾ ਫਲਾਣੀ ਜਾਤ ਦਾ? ਨਹੀਂ, ਪਤਾ ਨਹੀਂ, ਸਾਰੇ ਠੀਕ ਹੈ। ਸਾਡਾ ਤਾਂ ਕੁਦਰਤੀ ਪਤਾ ਲੱਗ ਰਿਹਾ ਨਾ ਅਸੀਂ ਸਮਾਜਿਕ ਤੌਰ 'ਤੇ ਕਿੰਨੇ ਵੀ। ਸਰਕਾਰਾਂ ਜੇ ਸਾਡੇ ਵੱਲ ਦੇਖਦੀਆਂ ਨੇ, it means ਸਰਕਾਰਾਂ ਅੰਨ੍ਹੀਆਂ, ਸਾਡੀ ਆਵਾਜ਼ ਨਹੀਂ ਸੁਣਦੀਆਂ ਅਤੇ ਸਾ ਆਪਣੇ ਮਨ ਕੀ ਬਾਤ ਸੁਣਾਈ ਜਾਂਦੀਆਂ। ਮੈਂ ਪ੍ਰਧਾਨ ਮੰਤਰੀ ਜੀ ਨੂੰ ਦਸ ਵਾਰੀ ਕਹਿ ਕਹਿ ਚੁੱਕਿਆ ਹੋਣਾ, ਕਿੰਨੀ ਸਖਤ ਭਾਸ਼ਾ 'ਚ ਵੀ ਕਹਿ ਚੁੱਕਿਆ ਹੋਣਾ ਵੀ ਤੂੰ ਸਾਡੇ ਮਨ ਕੀ ਤਾਂ ਬਾਤ ਸੁਣ ਲਓ, ਤੁਸੀਂ ਆਪਣੇ ਮਨ ਕੀ ਤਾਂ ਸੁਣਾਈ ਜਾਂਦੇ ਨਾ, ਉਹ ਸਾਡੀ ਕਲਿੱਪ ਵੀ ਨਹੀਂ ਉਹਦੇ 'ਚ ਲੈਂਦੇ। ਮਤਲਬ ਕਿ ਸਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪ੍ਰੋਬਲਮਸ ਹੀ ਪ੍ਰੋਬਲਮਸ ਹੈ। ਹਾਲਾਂਕਿ ਸਾਡਾ ਚਾਹੇ ਐਕਟ ਜਿਹੜਾ ਉੱਨੀ ਸੌ ਪਚਾਨਵੇਂ ਹੈ, ਦੋ ਹਜ਼ਾਰ ਸੋਲਾਂ ਤੁਸੀਂ ਉਹ ਕੀਤਾ, ਜ਼ਿਕਰ ਵੀ ਕੀਤਾ ਵੀ ਉਹਦੇ 'ਚ ਜਿਹੜੀ ਉਹਦੀ ਪ੍ਰੀਐਮਬਲ ਵੀ ਹੈ, ਜਿਵੇਂ ਸੰਵਿਧਾਨ ਦੀ ਪ੍ਰੀਐਮਬਲ ਹੈ, ਉਹਦੇ 'ਚ ਇਹ ਲਿਖਿਆ ਬਰਾਬਰ ਅਧਿਕਾਰ, ਬਰਾਬਰ ਮੌਕੇ ਅਤੇ ਫੁੱਲ ਪਾਰਟੀਸਪੇਸ਼ਨ, ਮਤਲਬ ਪੂਰੀ ਭਾਗੀਦਾਰੀ। ਪਰ ਸਾਡੇ ਨਾ ਬਰਾਬਰ ਅਧਿਕਾਰ ਹੈ, ਨਾ ਬਰਾਬਰ ਸਾਨੂੰ ਮੌਕੇ ਦਿੱਤੇ ਜਾ ਰਹੇ ਹੈ। ਅਸੀਂ ਤਾਂ ਅਸੀਂ ਰੈਂਪ ਦੀ ਲੜਾਈ ਲੜ ਰਹੇ ਹਾਂ। ਹੁਣ ਤੁਸੀਂ ਦੇਖੋ, ਤੀਹ ਸਾਲ ਹੋ ਗਏ ਐਕਟ ਨੂੰ।
ਮੈਂ ਤੁਹਾਡੇ ਨਾਲ ਇੱਥੇ ਇੱਕ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੂੰਗਾ। ਚੰਡੀਗੜ੍ਹ ਨੂੰ ਸਿਟੀ ਬਿਊਟੀਫੁਲ ਕਹਿੰਦੇ ਆ ਔਰ ਬੜੀ ਮਾਡਰਨ ਸਿਟੀ, ਲੇਕਿਨ ਅਫਸੋਸ ਸੀਗਾ ਕਿ ਚੰਡੀਗੜ੍ਹ ਵਿੱਚ ਵੀ ਬਹੁਤ ਘੱਟ ਜਿਹੜੇ ਰੈਂਪਸ ਨੇ ਉਹ ਮਿਲਦੇ ਨੇ, ਜਾਂ ਵਧੀਆ ਤੋਂ ਵਧੀਆ ਪਾਰਕਸ ਦੀ ਗੱਲ ਕਰੀਏ, ਰੌਕ ਗਾਰਡਨ ਦੀ ਗੱਲ ਕਰੀਏ, ਤੁਹਾਡੇ ਰੋਜ਼ ਗਾਰਡਨ ਦੀ ਗੱਲ ਕਰੀਏ।
ਯੈਸ
ਔਰ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਸਾਡੀ ਕੰਪਨੀ ਦੀ ਇੱਕ ਐਨ ਜੀ ਓ ਹੈ, ਉਹਨਾਂ ਨੇ ਇਹ ਬੀੜਾ ਚੁੱਕਿਆ ਕਿ ਅਸੀਂ ਰੈਂਪ ਜਿਹੜੇ ਆ ਚੰਡੀਗੜ੍ਹ ਦੇ ਹਰ ਪਾਰਕ ਵਿੱਚ ਬਣਾਵਾਂਗੇ। ਔਰ ਬਹੁਤ ਸਾਰੇ ਪਾਰਕ 'ਚ ਆਲਰੇਡੀ ਸਾਡੇ ਜਿਹੜੇ ਹਰਲੀਨ ਕੌਰ ਨੇ ਜਿਹੜੇ ਚਲਾਉਂਦੇ ਨੇ, ਸਾਡੇ ਸੀ ਐਫ ਓ ਨੇ ਕੰਪਨੀ ਦੇ, ਉਹਨਾਂ ਨੇ ਬਕਾਇਦਾ ਰੈਂਪ ਬਣਾਏ ਨੇ ਔਰ ਉਹਨਾਂ ਨੇ ਸ਼ੁਰੂ ਵੀ ਕੀਤਾ, ਕਿਉਂਕਿ ਉਹ ਸਮਝਦੇ ਆ ਕਿ ਮੁਸ਼ਕਲਾਂ ਬਹੁਤ ਨੇ।
ਸਰ, ਰੈਂਪ ਨਾਲ ਤਾਂ ਅਸੀਂ ਸਿਰਫ ਗਰਾਊਂਡ ਫਲੋਰ 'ਤੇ ਹੀ ਜਾਵਾਂਗੇ ਨਾ, ਲਿਫਟ ਜਾਂ ਫਿਰ ਰੇਲਿੰਗ ਲੱਗ ਵੀ ਲੱਗਣੀ ਚਾਹੀਦੀ ਹੈ ਨਾ ਉੱਪਰ। ਸਾਨੂੰ ਫਸਟ ਫਲੋਰ 'ਤੇ ਵੀ ਜਾਣਾ, ਸੈਕਿੰਡ ਫਲੋਰ 'ਤੇ ਵੀ ਜਾਣਾ।
ਅਜੇ ਤਾਂ ਅਸੀਂ ਰੈਂਪ ਦੀ ਲੜਾਈ, ਮਤਲਬ ਕਿ ਸਾਡਾ ਐਕਟ ਬਣੇ ਨੂੰ ਦੇਖੋ ਤੀਹ ਸਾਲ ਹੋ ਗਏ ਜੀ, ਪੂਰੇ ਦੋ ਜਨਰੇਸ਼ਨ ਇੱਕ ਕਿਸਮ ਦੀਆਂ ਖਤਮ ਹੋ ਜਾਂਦੀਆਂ, ਹੁਣ ਤੱਕ ਸਾਡਾ ਐਕਟ ਇੰਪਲੀਮੈਂਟ ਹੀ ਨਹੀਂ ਹੋਇਆ। ਜਿਹੜਾ ਭਾਰਤ ਯੂ ਐਨ ਓ ਦਾ ਜਿਹੜਾ ਪਾਰਟ ਹੈ, ਉਹਦਾ ਹਿੱਸਾ ਹੈ, ਤਾਂ ਇਹ ਐਕਟ ਕਰਕੇ ਵੀ ਹੈ। ਉਹਨਾਂ ਨੇ ਇਹ ਸਾਰੇ ਤਿੰਨ ਦਸੰਬਰ ਨੂੰ ਜਿਹੜਾ ਡਿਸੇਬਿਲਟੀ ਡੇ ਮਨਾਇਆ ਜਾਂਦਾ ਹੈ, ਇੰਟਰਨੈਸ਼ਨਲ ਡਿਸੇਬਿਲਟੀ ਡੇ, ਉਹ ਉਹਦੇ 'ਚ ਇਹ ਵੀ ਹੈ ਵੀ ਤੁਸੀਂ ਆਪਣੇ ਜਿਹੜੇ ਇਸ ਕੈਟਾਗਰੀ ਨੂੰ ਦਿਓ, ਕਿਉਂਕਿ ਬਾਹਰ ਤਾਂ ਹੋਰ ਕੋਈ ਕੈਟਾਗਰੀ ਨਹੀਂ, ਉੱਥੇ ਕਿਹੜਾ ਕੋਈ ਕਾਸਟ ਦੇ ਬੇਸ 'ਤੇ ਕੋਈ ਉਹ ਹੈ, ਸਿਰਫ ਉਹ ਬੰਦੇ ਸੈਂਸਟਿਵ ਹੈ। ਦੇਖੋ ਵੀ ਕਿਹੜੀ ਕੈਟਾਗਰੀ ਨੂੰ ਸਭ ਤੋਂ ਜ਼ਿਆਦਾ ਉਹ ਮਿਲਣਾ ਚਾਹੀਦਾ। ਸਾਡੇ ਕੀ ਹੈ, ਲੇਡੀਜ਼ ਪੰਜਾਹ ਪਰਸੈਂਟ ਦੇ ਦਿਓ ਬੱਸਾਂ 'ਚ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਪੰਜਾਹ ਪਰਸੈਂਟ ਉਹਨਾਂ ਦੇ, ਉਹ ਫੈਸਲਾ ਕਰ ਲੈਂਦੇ ਹੋਏ ਸਾਡੇ ਮਤਲਬ ਕਿ ਇਹ ਵੀ ਨਹੀਂ ਦੇਖਿਆ ਵੀ ਇਹ ਕੈਟਾਗਰੀ ਵੀ ਤਾਂ ਹੈ, ਇਹਨਾਂ ਨੂੰ ਵੀ ਦੇ ਦਿਓ। ਅਸੀਂ ਤਾਂ ਬੱਸਾਂ 'ਚ ਵੈਸੇ ਹੀ ਨਹੀਂ ਸਫ਼ਰ ਕਰਦੇ, ਕਿਉਂਕਿ ਬੱਸਾਂ ਦੀ ਜਿਹੜਾ ਸਟੈਪ ਹੈ ਇੰਨਾ ਉੱਚਾ ਹੈ ਅਤੇ ਉੱਥੇ ਆਮ ਬੰਦਾ ਕਿੰਨਾ ਹੈਂਡੀਕੈਪ ਚੜ੍ਹ ਜਾਏਗਾ।
ਸ਼ਿੰਗਾਰਾ ਜੀ, ਮੈਂ ਤਾਂ ਦੇਖ ਕੇ ਹੈਰਾਨ ਰਹਿ ਗਈ। ਜਦੋਂ ਸਾਡੀ ਰਿਸਰਚ ਟੀਮ ਨੇ ਵੀ ਰਿਸਰਚ ਕੀਤੀ ਤਾਂ ਪਬਲਿਕ ਨੂੰ ਵੀ ਅਸੀਂ ਦੱਸਿਆ ਕਿ ਪੰਜਾਹ ਪਰਸੈਂਟ ਜਿਹੜੀ ਹੈ ਉਹ ਤੁਹਾਨੂੰ ਟਿਕਟ ਦੇ ਵਿੱਚ, ਯਾਨੀ ਕਿ ਫੇਅਰ ਦੇ ਵਿੱਚ ਛੂਟ ਮਿਲਦੀ ਹੈ, ਲੇਕਿਨ ਉਹ ਵੀ ਸਿਰਫ ਨੋਨ ਏਸੀ ਬੱਸਾਂ ਦੇ ਵਿੱਚ।
ਉਹ ਨਾਨ ਏਸੀ ਬੱਸਾਂ 'ਚ, ਉਹ ਵੀ ਪੰਜਾਬ ਪੰਜਾਬ 'ਚ ਸਰਕਾਰੀ ਬੱਸਾਂ 'ਚ, ਉਹ ਵੀ
ਸਰਕਾਰੀ ਬੱਸਾਂ 'ਚ, ਓਨਲੀ ਸਰਕਾਰੀ 'ਚ।
ਅੱਛਾ।
ਪ੍ਰਾਈਵੇਟ ਨਹੀਂ ਜੀ, ਉਹ ਵੀ।
ਅੱਛਾ, ਚੁਣੌਤੀਆਂ ਤੁਹਾਡੀਆਂ ਬਹੁਤ ਜ਼ਿਆਦਾ ਨੇ। ਇੱਕ ਮੈਂ ਤੁਹਾਡੇ ਨਾਲ ਗੱਲਬਾਤ 'ਚ ਮੈਨੂੰ ਆਇਆ, ਤੁਸੀਂ ਪਤੀ ਪਤਨੀ ਹੋ ਦੋਨੋਂ, ਔਰ ਸਰਕਾਰਾਂ ਇੰਨਾ ਵੀ ਨਹੀਂ ਤੁਹਾਡੇ ਲਈ ਕਰ ਸਕਦੀਆਂ ਕਿ ਦੋਨਾਂ ਨੂੰ ਇੱਕ ਜਗ੍ਹਾ ਤੇ ਰੱਖਣ।
ਹਾਂਜੀ,
ਇਹ ਦੱਸ ਰਹੇ ਸੀ ਕਿ ਕਿੰਨੀ ਵਾਰ ਤੁਹਾਡੀ ਬਦਲੀ ਜਿਹੜੀ ਹੈ ਅਲੱਗ-ਅਲੱਗ ਹੋ ਗਈ ਔਰ ਕਿੰਨੀਆਂ ਮੁਸ਼ਕਲਾਂ ਆਈਆਂ।
ਆਏ ਸਾਲ ਉੱਨੀ ਸੌ ਚੁਰਾਨਵੇਂ 'ਚ।
ਸਰ ਅਠਾਰਾਂ
ਮਾਈਕ ਇਹਨਾਂ ਨੂੰ ਦੇ ਦਿਓ
ਹਾਂਜੀ,
ਸਰ ਅਠਾਰਾਂ ਸਾਲ ਲਗਾਤਾਰ ਜੂਨ ਦੇ ਮਹੀਨੇ 'ਚ ਮੇਰੀ ਟਰਾਂਸਫਰ ਕਰ ਦਿੰਦੇ ਸੀ, ਜਦੋਂ ਕਿ ਅਸੀਂ ਉਸ ਤੋਂ ਪਹਿਲਾਂ ਗੌਰਮੈਂਟ ਨੂੰ ਰਿਮਾਇੰਡ ਕਰਾਉਂਦੇ ਸੀ ਵੀ ਅਸੀਂ ਹੈਂਡੀਕੈਪ ਕਪਲ ਹਾਂ,
ਜੀ।
ਆ ਪਿੱਛੇ ਪਈਆਂ
ਸਾਡਾ ਇੱਕ ਛੋਟਾ ਜਿਹਾ ਬੱਚਾ ਹੈ, ਪਰ ਉਹ ਟਰਾਂਸਫਰ ਕਰਦੇ ਸੀ। ਫਿਰ ਸਾਨੂੰ ਸਾਡੀ ਅਪਰੋਚ ਉੱਥੇ ਤੱਕ ਨਹੀਂ ਹੁੰਦੀ ਸੀ। ਅਸੀਂ ਫੋਰ ਵੀਲਰ ਸਕੂਟਰ 'ਤੇ ਚੰਡੀਗੜ੍ਹ ਤੱਕ, ਸੀ ਐਮ ਤੱਕ, ਸੈਕਟਰੀਏਟ ਬਹੁਤ ਚੱਕਰ ਲਗਾਉਂਦੇ ਸੀ।
ਸੌ ਚੱਕਰ ਲਾਇਆ,
ਜੂਨ ਦਾ
ਸੌ ਚੱਕਰ ਲਗਾਏ।
ਸੌ ਚੱਕਰ ਇਸ ਸਕੂਟਰ ਤੇ ਜੀ, ਪਟਿਆਲਾ ਤੋਂ।
ਗਰਮੀ ਦਾ ਜੂਨ ਦਾ ਗਰਮੀ ਦਾ ਮਹੀਨਾ, ਤੁਸੀਂ ਇਸ ਜੂਨ ਨੂੰ ਯਾਦ ਕਰਕੇ ਦੇਖੋ, ਜੂਨ ਜੁਲਾਈ ਇਸ ਸਾਲ ਸੀ, ਥਪੇੜੇ ਗਰਮੀ ਦੇ ਜਿਹੜੇ ਅਸੀਂ ਸਹੇ ਅਤੇ ਛੋਟਾ ਜਿਹਾ ਬੱਚਾ ਕਿਵੇਂ ਰੋਲ ਕੇ ਪਾਲਿਆ ਅਤੇ ਕਿਤੇ ਸੁਣਵਾਈ ਨਹੀਂ।
ਛੋਟਾ ਜਿਹਾ ਬੱਚਾ ਜੀ, ਉਹਦੀ ਕਰੱਚ ਛੱਡਿਆ,
ਸੁਣਵਾਈ ਜਾਂ ਤਾਂ ਤੁਸੀਂ ਚੀਕਾਂ ਮਾਰਦੇ ਹੋ, ਮੀਡੀਆ 'ਚ ਜਾਂਦੇ ਹੋ ਤਾਂ ਹੈ, ਅਦਰਵਾਈਜ਼ ਜਾਂ ਸੜਕਾਂ ਰੋਕਣ ਵਾਲੇ ਅਸੀਂ ਹੋ ਨਹੀਂ ਸਕਦੇ ਸੀਗੇ।
ਜਾਂ ਸੜਕ ਰੋਕਦੇ ਹੋ ਜਾਂ
ਇਸ ਤੋਂ ਇਲਾਵਾ ਇਹ ਸੀ ਬਹੁਤ ਸਾਰੇ ਹੈਂਡੀਕੈਪਸ ਆਪਣੀਆਂ ਜਿੰਨੀਆਂ ਵੀ ਫੈਸਿਲਿਟੀ ਜਿਹੜੀਆਂ ਉਹਨਾਂ ਨੂੰ ਮਿਲਦੀਆਂ, ਜਿਹੜੀਆਂ ਉਹਨਾਂ ਦੀਆਂ ਮੁਸੀਬਤਾਂ, ਉਹਨਾਂ ਲਈ ਉਹਨਾਂ ਨੂੰ ਕੋਰਟ ਜਾਣਾ ਪੈ ਰਿਹਾ। ਆਪਣੇ ਹੱਕਾਂ ਲਈ ਲੜਨ ਲਈ ਚਾਹੇ ਐਕਟ, ਚਾਹੇ ਨਿਯਮ, ਚਾਹੇ ਰੂਲਸ ਕੁਝ ਵੀ ਬਣ ਜਾਣ, ਪਰ ਉਹਨਾਂ ਰੋ ਸਾਰਿਆਂ ਨੂੰ ਲਾਗੂ ਕਰਵਾਉਣ ਲਈ ਕੋਰਟਾਂ 'ਚ ਕੋਰਟਾਂ 'ਚ ਦਰਵਾਜ਼ਾ ਖੜਕਾਉਣਾ ਪੈਂਦਾ।
ਕੋਰਟ 'ਚ ਜਾਣਾ ਪਿਆ।
ਬਹੁਤ ਦੁੱਖ ਦੀ ਗੱਲ ਹੈ, ਕੋਰਟਾਂ 'ਚ ਕਿਹੜਾ ਸੌਖਾ ਜਾਇਆ ਜਾਂਦਾ। ਅਸੀਂ ਹੈਂਡੀਕੈਪ ਕਿਵੇਂ ਕੋਰਟਾਂ 'ਚ ਜਾਵਾਂਗੇ?
ਕਿੰਨਾ ਮੁਸ਼ਕਲ ਹੁੰਦਾ ਹੈ। ਹੁਣ ਤੁਸੀਂ ਦੋਵੇਂ ਨੌਕਰੀ ਵੀ ਕਰਦੇ ਹੋ, ਬੱਚਾ ਤੁਸੀਂ ਦੱਸ ਰਹੇ ਹੋ ਉਹਨੂੰ ਵੀ ਪਾਲਣਾ,
ਜੀ
ਔਰ ਸਭ ਤੋਂ ਕੇਸ ਸਟਰੋਂਗ ਹੈ ਜੀ ਸਾਡਾ
ਕਿੰਨੀ ਤੁਹਾਡੀ ਜ਼ਿੰਦਗੀ ਜਿਹੜੀ ਮੁਸ਼ਕਲ ਰਹੀ,
ਸਰ।
ਕਪਲ ਹੈਂਡੀਕੈਪ।
ਕੀ ਸਟਰਗਲ ਕੀ ਰਹੀ?
ਸਰ ਪਹਿਲੀ ਗੱਲ ਤਾਂ ਇਹ ਹੈ, ਗਰੀਬੀ ਕਹਿੰਦੇ ਆ, ਗਰੀਬੀ ਪਹਿਲਾਂ ਤਾਂ ਗਰੀਬੀ ਫਾਈਨੈਂਸ਼ੀਅਲ ਗਰੀਬੀ ਹੋ ਗਈ, ਸਰੀਰਕ ਗਰੀਬੀ ਹੋ ਗਈ। ਅਸੀਂ ਇਸ ਇਹਨਾਂ ਦੋ ਗਰੀਬੀਆਂ ਨਾਲ ਤਾਂ ਜੂਝੇ ਹੀ ਸੀ। ਇਹਨਾਂ ਤੋਂ ਤਾਂ ਮਾਪਿਆਂ ਨੇ ਸਾਨੂੰ ਪੜ੍ਹਾਇਆ, ਸਾਨੂੰ ਇਸ ਲਾਇਕ ਕਰਨ ਲਈ ਵੀ ਠੀਕ ਹੈ ਤੁਸੀਂ ਮਿਹਨਤ ਕਰੋ ਕੁਛ ਨਾ ਕੁਛ, ਪਰ ਉਹਨਾਂ ਕੋਲ ਵੀ ਪੈਸਾ। ਫਿਰ ਸਮਾਜਿਕ ਜਿਹੜੀ ਸਮਾਜ ਨੇ ਸਾਨੂੰ ਧੱਕੇ ਦਿੱਤੇ, ਸਮਾਜ ਨੇ ਧੱਕੇ ਜਿਹੜੇ ਸ਼ਬਦ ਸਾਡੇ ਲਈ ਲੰਗੜਾ, ਲੂੰਗਾ, ਅੰਨਾ, ਬੋਲਾ, ਸਾਰਾ ਇਹ ਸ਼ਬਦ ਸੁਣਨੇ, ਇਸ ਤੋਂ ਵੱਡੀ ਕੋਈ ਦੁਨੀਆ ਤੇ ਗਾਲ ਨਹੀਂ ਹੈ।
ਹੁਣ ਐਸਸੀ ਐਸਸੀ ਨੂੰ ਕੋਈ ਜਾਤੀ ਸੂਚਕ ਸ਼ਬਦ ਕਹਿ ਦੇਵੇ, ਦੇਖੋ ਸਰ, ਉਹ ਹੈ
ਇਸ ਗੱਲ ਦੀ ਮੈਨੂੰ ਲੱਗਦਾ ਕਿ ਮਾਈਕ ਦੇ ਦਿਓ।
ਹੂੰ
ਐਸਸੀ ਨੂੰ ਕੋਈ ਜਾਤੀ ਸੂਚਕ ਸ਼ਬਦ ਕਹਿ ਦੇਵੇ, ਉਹਨੂੰ ਛੇ ਮਹੀਨੇ ਦੀ ਸਜ਼ਾ। ਸਾਨੂੰ ਕੁਝ ਕਹਿ ਕੁਝ ਵੀ ਕਹਿ ਸਕਦਾ ਬੰਦਾ, ਸਾਨੂੰ ਬਰਦਾਸ਼ਤ ਕਰਨਾ। ਹਾਲਾਂਕਿ ਸਾਡੀਆਂ ਵੀ ਤਾਂ ਜਿਹੜੀਆਂ ਸਮਾਜਿਕ ਤੌਰ ਤੇ ਹਰਟ ਹੁੰਦਾ, ਸਾਡਾ ਵੀ ਮਨ ਹੈ ਸਰ। ਸਾਡਾ ਵੀ ਦੇਖੋ, ਅਸੀਂ ਚਾਹੇ ਸਰੀਰਕ ਤੌਰ ਤੇ ਹੈਂਡੀਕੈਪ ਹਾਂ, ਪਰ ਸਾਡਾ ਵੀ ਇਹ ਮਨ ਹੈ ਵੀ ਅਸੀਂ ਵੀ ਜਾ ਕੇ ਜਿੱਥੇ ਕਿਤੇ ਵਿਆਹ ਹੁੰਦਾ ਰੈਂਪ ਤੇ ਅਸੀਂ ਵੀ ਭੰਗੜੇ ਪਾਈਏ, ਅਸੀਂ ਵੀ ਗਰਮੀਆਂ 'ਚ ਜਾ ਕੇ ਉੱਥੇ ਸ਼ਿਮਲੇ ਉੱਥੇ ਘੁੰਮ ਕੇ ਆਈਏ, ਸਰਦੀਆਂ 'ਚ ਉੱਥੇ ਸਨੋਫਾਲ ਦੇਖੀਏ।
ਹੂੰ
ਅਸੀਂ ਤਾਂ ਇੱਕ ਮਤਲਬ ਕਿ ਪਲੇਨ 'ਚ ਵੀ, ਜਿਹੜੇ ਮੈਦਾਨਾਂ 'ਚ ਵੀ ਐਂ ਹੁੰਦਾ ਵੀ ਕਿਤੇ ਭੀੜ ਭੜੱਕੇ 'ਚ ਵਿਆਹ ਸ਼ਾਦੀ 'ਚ ਕਿਤੇ ਡਿੱਗ ਨਾ ਜਾਈਏ, ਕਿਉਂਕਿ ਗਿਰ ਕੇ ਸਾਡੀਆਂ ਹੱਡੀਆਂ ਨਾਲ ਦੀ।
ਤੁਹਾਡੇ ਲਈ ਤੇ ਪਲੇਨ 'ਚ ਹੀ ਪਹਾੜ ਬਣੇ ਹੋਏ ਆ,
ਬਿਲਕੁਲ ਜੀ, ਸਾਡੀ ਤਾਂ ਇੰਨੀ ਸਟਰਗਲ ਹੈ ਸਰ।
ਇੱਕ ਵਾਰ ਹਰਦਾਸ ਜੀ ਵੀ ਕੁਝ ਕਹਿਣਾ ਚਾਹ ਰਹੇ ਨੇ, ਉਹਨਾਂ ਨੂੰ ਵੀ ਆਪਣੀ ਗੱਲ ਰੱਖਣ।
ਇੱਕ
ਸਰ, ਜਿਵੇਂ ਤੁਸੀਂ ਕਿਹਾ ਵੀ ਬਿਊਟੀਫੁਲ ਚੰਡੀਗੜ੍ਹ, ਬਿਊਟੀਫੁਲ ਚੰਡੀਗੜ੍ਹ ਦੇ ਵਿੱਚ Disabled ਕਮਿਸ਼ਨਰ, ਜੇ ਅਸੀਂ ਉਹਨਾਂ ਨੂੰ ਮਿਲਣ ਆਉਂਦੇ ਹਾਂ ਤਾਂ ਉਹਨਾਂ ਦੀ ਜਿਹੜਾ ਦਫ਼ਤਰ ਆ ਪੰਜਵੀਂ ਛੇਵੀਂ ਮੰਜ਼ਿਲ ਦੇ ਉੱਤੇ ਆ ਜੀ।
ਹਾਂਜੀ,
ਸਪੈਸ਼ਲ ਆਉਣ ਦੇ ਲਈ ਕੋਈ ਰਸਤਾ ਨਹੀਂ ਹੈਗਾ ਜੀ, ਜਿਹੜਾ ਕਿ ਸਾਡੇ ਲਈ ਉਹਨਾਂ ਦੇ ਗਰਾਊਂਡ ਫਲੋਰ 'ਤੇ ਆਫਿਸ ਹੋਣਾ ਚਾਹੀਦਾ।
ਰਾਈਟ।
ਹੈਂਡੀਕੈਪ ਹੋਣਾ ਚਾਹੀਦਾ ਕਮਿਸ਼ਨਰ ਡਿਸੇਬਿਲਟੀ ਤਾਂ ਹੀ ਕਰਨਗੇ।
ਕਮਿਸ਼ਨਰ ਵੀ ਕੋਈ ਸਾਡੇ ਵਿੱਚੋਂ ਲੱਗਿਆ ਹੋਣਾ ਚਾਹੀਦਾ ਜਿਹੜਾ ਕਿ ਸਾਡੀਆਂ ਸਮੱਸਿਆਵਾਂ ਨੂੰ ਸਮਝ ਸਕੇ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਇੰਜੀਨੀਅਰਿੰਗ ਕਾਲਜ ਬਣਿਆ ਹੋਇਆ। ਤੁਸੀਂ ਏਬਲ ਪਰਸਨ ਹੋ ਸਰ, ਇੱਦਾਂ ਦੇ ਰੈਂਪ ਬਣੇ ਹੋਏ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਨਹੀਂ ਚੜ੍ਹ ਸਕਦੇ। ਇੱਕ ਸਾਡੇ ਉੱਥੇ ਟੀਚਰ ਲੱਗੇ ਹੋਏ ਨੇ ਭਾਵਨਾ ਉਤਰੇਜ ਮੈਡਮ, Disabled ਨੇ, ਉਹਨਾਂ ਨੂੰ ਇੱਕ ਨਾਰਮਲ ਰਸਤੇ ਦੇ ਉੱਪਰ ਤੁਰਨਾ ਵੀ ਔਖਾ, ਉਹ ਸੀੜੀਆਂ ਚੜ੍ਹ ਕੇ ਜਾਂਦੇ ਨੇ, ਕੋਈ ਰੇਲਿੰਗ ਨਹੀਂ ਹੈਗੀ ਹੱਥ ਪਾਉਣ ਲਈ।
ਕਹਿਣ ਤੋਂ ਭਾਵ ਰੈਂਪ ਬਣਾ ਦਿੰਦੇ, ਰੈਂਪ ਬਣਾ ਦਿੰਦੇ ਆ, ਪਰ ਉਹ ਇੱਕ ਫਾਰਮੈਲਿਟੀ ਸ਼ੇਕ ਉਹਦੀ ਸਲੋਪ ਇੰਨੀ ਬਣਾ ਦਿੰਦੇ ਆ ਵੀ ਆਹ ਲਓ ਜੀ ਤੁਹਾਡੇ ਵਾਸਤੇ ਰੈਂਪ ਬਣਾਤਾ, ਵੀ ਆਮ ਬੰਦਾ ਵੀ ਨਹੀਂ ਉੱਥੇ ਉਤਰ ਸਕਦਾ ਜੀ।
ਕਿਉਂਕਿ ਉਹ ਦਿਖਾਵਾ ਵੀ ਕਰਨਾ ਹੁੰਦਾ ਹੈ। ਉਹ ਹਰ ਡਿਪਾਰਟਮੈਂਟ ਨੂੰ ਸਰਕਾਰਾਂ ਦੇ ਨੋਰਮਸ ਬਣ ਗਏ ਆ।
ਯੈਸ।